ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਤੇ ਵਧੀਆ ਹੋਵੋਗੇ। ਕੀ ਤੁਸੀਂ ਕਦੇ ਇਹ ਸੋਚਿਆ ਕਿ ਕਿਉਂ ਕੁਝ ਲੋਕ ਕਿਸੇ ਚੈਲੰਜ ਨੂੰ ਇੱਕ ਮੌਕੇ ਵਜੋਂ ਵੇਖਦੇ ਨੇ ਤੇ ਕਿਉਂ ਕੁਝ ਲੋਕ ਥੋੜੀ ਜਿਹੀ ਪਰੇਸ਼ਾਨੀ ਤੋਂ ਘਬਰਾ ਜਾਂਦੇ ਨੇ? ਕਿਉਂ ਕੁਝ ਲੋਕ ਲਗਾਤਾਰ ਗਰੋਥ ਕਰਦੇ ਰਹਿੰਦੇ ਨੇ ਤੇ ਕੁਝ ਲੋਕ ਇੱਕ ਥਾਂ ਤੇ ਰੁਕ ਜਾਂਦੇ ਨੇ? ਇੱਕੋ ਜਿਹੇ ਹਾਲਾਤ ਦੇ ਵਿੱਚੋਂ ਇੱਕ ਬੰਦਾ ਕਰੋੜਪਤੀ ਬਣ ਜਾਂਦਾ ਤੇ ਇੱਕ ਬੰਦਾ ਸਾਰੀ ਉਮਰ ਰੋਂਦਾ ਰਹਿੰਦਾ। ਤਾਂ ਇਹਦਾ ਜਵਾਬ ਹੈ ਸਾਡਾ mindset। ਤਾਂ ਹੁਣ ਜੇ ਮੈਂ ਤੁਹਾਨੂੰ ਇਹ ਕਹਾਂ ਕਿ ਜਿਹੜੀ ਜ਼ਿੰਦਗੀ ਤੁਸੀਂ ਜਿਉ ਰਹੇ ਹੋ, ਉਹ ਤੁਹਾਡੀ ਹੈਗੀ ਹੀ ਨਹੀਂ। ਜੇ ਮੈਂ ਇਹ ਕਹਾਂ ਕਿ ਅੱਜ ਤੁਸੀਂ ਜੋ ਵੀ ਹੈਗੇ ਹੋ, ਉਹ ਦੁਨੀਆ ਨੇ ਬਣਾਇਆ, ਪਰ ਜੋ ਤੁਸੀਂ ਬਣ ਸਕਦੇ ਹੋ, ਉਹ ਤੁਹਾਨੂੰ ਤੁਹਾਡਾ mindset ਬਣਾ ਸਕਦਾ। ਤੁਸੀਂ ਰੋਜ਼ ਸਵੇਰੇ ਉੱਠਦੇ ਹੋ, ਕੰਮ ਤੇ ਜਾਂਦੇ ਹੋ, ਖਾਣਾ ਖਾਂਦੇ ਹੋ, ਕਿੰਨੇ ਲੋਕਾਂ ਦੇ ਨਾਲ ਮਿਲਦੇ ਹੋ, ਪਰ ਤੁਸੀਂ ਕਦੇ ਇਹ ਸੋਚਿਆ ਕਿ ਕੀ ਇਹ ਮੇਰੀ ਖੁਦ ਦੀ ਸੋਚ ਹੈ ਜਾਂ ਫਿਰ ਕਿਸੇ ਹੋਰ ਦੀ ਸੋਚ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ? ਕੀ ਤੁਸੀਂ ਉਹੀ ਜ਼ਿੰਦਗੀ ਜਿਉ ਰਹੇ ਹੋ ਜਿਹਦੀ ਤੁਸੀਂ ਕਦੇ ਕਲਪਨਾ ਕੀਤੀ ਸੀ? ਤੇ ਇੱਕ ਸਵਾਲ ਆਪਣੇ ਆਪ ਨੂੰ ਹੁਣ ਇਹ ਵੀ ਪੁੱਛਿਓ ਕਿ ਹੁਣ ਤੱਕ ਤੁਹਾਡੀ ਜ਼ਿੰਦਗੀ, ਤੁਹਾਡੀ ਲਾਈਫ ਜਿੱਦਾਂ ਦੀ ਹੈਗੀ ਹੈ, ਤੁਸੀਂ ਅੱਗੇ ਵੀ ਇਦਾਂ ਦੀ ਹੀ ਚਾਹੁੰਦੇ ਹੋ? ਜੇ ਨਹੀਂ ਤਾਂ mindset ਬਦਲੋ, ਕਿਉਂਕਿ ਸਾਰਾ game mindset ਦਾ ਹੈ। ਤੇ ਜੇ ਇੱਕ ਵਾਰ ਬੰਦੇ ਦੀ ਸੋਚ ਹਾਰ ਗਈ, ਫਿਰ ਉਹਨੂੰ ਦੁਨੀਆ ਦੀ ਕੋਈ ਕਿਤਾਬ, ਕੋਈ ਮੋਟੀਵੇਸ਼ਨਲ ਸਪੀਕਰ, ਕੋਈ ਲਾਈਫ ਕੋਚ ਅੱਗੇ ਨਹੀਂ ਵਧਾ ਸਕਦਾ। Mindset ਮਤਲਬ ਤੁਸੀਂ ਜ਼ਿੰਦਗੀ ਨੂੰ ਕਿਵੇਂ ਦੇਖਦੇ ਹੋ। ਤੁਹਾਡੇ ਨਾਲ ਕੀ ਹੋ ਰਿਹਾ ਇਹ ਜ਼ਰੂਰੀ ਨਹੀਂ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ, ਕਿਵੇਂ ਉਹਦੀ ਇੰਟਰਪ੍ਰੀਟੇਸ਼ਨ ਕਰਦੇ ਹੋ, ਇਹ ਜ਼ਰੂਰੀ ਹੈ। ਹਾਲਾਤ ਬੰਦੇ ਨੂੰ ਨਹੀਂ ਤੋੜਦੇ, ਬੰਦੇ ਦੀ ਸੋਚ ਬੰਦੇ ਨੂੰ ਤੋੜਦੀ ਹੈ। ਤਾਂ ਤੁਸੀਂ ਵੀ ਜੇ ਆਪਣਾ mindset ਬਦਲਣਾ ਚਾਹੁੰਦੇ ਹੋ, ਆਪਣਾ ਸੋਚਣ ਦਾ ਨਜ਼ਰੀਆ ਬਦਲਣਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਾਰਲ ਐਸ ਡੈਵਿਕ ਦੀ ਕਿਤਾਬ mindset ਸਾਨੂੰ ਇਹ ਸਿਖਾਉਂਦੀ ਹੈ ਕਿ ਸਾਡੇ ਸੋਚਣ ਦਾ ਤਰੀਕਾ ਹੀ ਸਾਡੀ ਸਫਲਤਾ ਤੇ ਸਾਡੀ ਅਸਫਲਤਾ ਨੂੰ ਡਿਫਾਈਨ ਕਰਦਾ ਹੈ। ਸਾਡੀ ਸੋਚ ਦੀ ਦਿਸ਼ਾ ਹੀ ਸਾਡੀ ਲਾਈਫ ਦੀ ਦਿਸ਼ਾ ਤੈਅ ਕਰੂਗੀ। ਜਿਹੜੇ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇੱਥੇ ਸਿਰਫ ਟੈਲੈਂਟ ਨੂੰ ਤੇ ਇੰਟੈਲੀਜੈਂਸ ਨੂੰ ਸਫਲਤਾ ਲਈ ਜ਼ਿੰਮੇਵਾਰ ਮੰਨਿਆ ਜਾਂਦਾ, ਪਰ ਐਦਾਂ ਨਹੀਂ ਹੁੰਦਾ। ਜੇ ਐਦਾਂ ਹੁੰਦਾ ਤਾਂ ਹਰੇਕ ਟੈਲੈਂਟਡ ਬੰਦਾ ਸਕਸੈਸਫੁਲ ਹੋਣਾ ਸੀ। ਤਾਂ ਇਹ ਕਿਤਾਬ ਸਾਨੂੰ ਦੱਸਦੀ ਹੈ ਕਿ ਸਿਰਫ ਟੈਲੈਂਟ ਤੇ ਇੰਟੈਲੀਜੈਂਸ ਨਹੀਂ, ਸਾਡਾ mindset ਦੱਸੂਗਾ ਕਿ ਅਸੀਂ ਅੱਗੇ ਕਿੱਥੋਂ ਤੱਕ ਜਾਵਾਂਗੇ। ਡੈਵਿਕ ਨੇ ਇਸ ਬੁੱਕ ਦੇ ਵਿੱਚ ਦੋ ਤਰ੍ਹਾਂ ਦੇ mindset ਨੂੰ ਡਿਫਾਈਨ ਕੀਤਾ ਹੈ, ਫਿਕਸਡ mindset ਤੇ ਗਰੋਥ mindset। ਫਿਕਸਡ mindset ਵਾਲੇ ਬੰਦੇ ਦੇ ਸੋਚਣ ਦਾ ਪੈਟਰਨ ਫਿਕਸ ਹੁੰਦਾ ਹੈ। ਉਹ ਸੋਚਦਾ ਕਿ ਮੈਂ ਇਦਾਂ ਦਾ ਹੀ ਹਾਂ, ਮੈਂ ਇਹ ਕਰ ਸਕਦਾ ਜਾਂ ਨਹੀਂ ਕਰ ਸਕਦਾ, ਲੋਕ ਕੀ ਕਹਿਣਗੇ। ਪਰ ਗਰੋਥ mindset ਵਾਲੇ ਬੰਦੇ ਦੀ ਸਾਈਕੋਲੋਜੀ ਹੋਰ ਹੁੰਦੀ ਹੈ। ਉਹ ਸੋਚਦਾ ਕਿ ਮੈਂ ਸਿੱਖ ਰਿਹਾ, ਅੱਜ ਨਹੀਂ ਤਾਂ ਕੱਲ ਮੈਂ ਆਪਣੀ ਜ਼ਿੰਦਗੀ ਆਪ ਬਣਾਉਣੀ ਹੈ। ਫਿਕਸਡ mindset ਵਾਲੇ ਲੋਕ ਅਸਫਲਤਾ ਤੋਂ ਡਰਦੇ ਨੇ, ਚੈਲੰਜਸ ਤੋਂ ਭੱਜਦੇ ਨੇ ਤੇ ਆਲੋਚਨਾ ਤੋਂ ਬਚਦੇ ਨੇ। ਪਰ ਗਰੋਥ mindset ਵਾਲੇ ਬੰਦੇ ਚੈਲੰਜ ਨੂੰ ਇੱਕ ਮੌਕੇ ਵਜੋਂ ਦੇਖਦੇ ਨੇ, ਅਸਫਲਤਾਵਾਂ ਤੋਂ ਸਿੱਖਦੇ ਨੇ ਤੇ ਹਰ ਦਿਨ ਬਿਹਤਰ ਬਣਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਸੋਚੋ, ਜੇ Thomas Edison, Albert Einstein, Michael Jordan ਵਰਗੇ ਬੰਦੇ ਇਹ ਸੋਚ ਲੈਂਦੇ ਕਿ ਉਹ ਲਿਮਟਿਡ ਨੇ, ਤਾਂ ਕੀ ਉਹ ਆਪਣੇ ਫੀਲਡ ਦੇ ਮਾਹਰ ਬਣਦੇ? ਕਦੇ ਵੀ ਨਹੀਂ। ਉਹਨਾਂ ਨੇ ਗਰੋਥ mindset ਅਪਣਾਇਆ, ਹਰ ਅਸਫਲਤਾ ਤੋਂ ਅੱਗੇ ਵਧੇ। ਤਾਂ ਅੱਜ ਜੇ ਤੁਸੀਂ ਕਿਸੇ ਛੋਟੀ ਜਿਹੀ ਸਮੱਸਿਆ ਦੇ ਅੱਗੇ ਹਾਰੇ ਹੋ, ਤਾਂ ਇਹ ਸਮਝੋ ਕਿ ਦੁਸ਼ਮਣ ਦੁਨੀਆ ਨਹੀਂ, ਦੁਸ਼ਮਣ ਤੁਹਾਡਾ mindset ਹੈ।
ਹਾਰਵਰਡ ਦੀ ਇੱਕ ਰਿਸਰਚ ਦੇ ਅਕੋਰਡਿੰਗ success 80% ਸਾਡੇ mindset ਤੇ ਡਿਪੈਂਡ ਕਰਦਾ ਹੈ। Mindset ਉਹ ਲੈਂਸ ਹੈ ਜਿਹਦੇ ਨਾਲ ਅਸੀਂ ਦੁਨੀਆ ਨੂੰ, ਪ੍ਰੋਬਲਮਸ ਨੂੰ, ਕਿਸੇ ਸਿਚੁਏਸ਼ਨ ਨੂੰ ਦੇਖਦੇ ਹਾਂ ਤੇ ਫਿਰ ਉਹਦੇ ਅਕੋਰਡਿੰਗਲੀ ਆਪਣੇ ਆਪ ਨੂੰ ਪ੍ਰਿਪੇਅਰ ਕਰਦੇ ਹਾਂ। Mindset ਹੀ ਬੰਦੇ ਦੇ ਐਕਸ਼ਨਸ ਨੂੰ, ਉਹਦੇ ਕੰਮ ਕਰਨ ਦੇ ਤਰੀਕੇ ਨੂੰ ਡਿਫਾਈਨ ਕਰਦਾ ਹੈ, ਰਿਐਕਸ਼ਨਸ ਨੂੰ ਤੈਅ ਕਰਦਾ ਹੈ ਤੇ ਫਿਰ ਉਹਦੇ ਅਕੋਰਡਿੰਗ ਡਾਇਰੈਕਸ਼ਨਸ ਨੂੰ ਸੈੱਟ ਕਰਦਾ ਹੈ। 2022 ਦੇ ਵਿੱਚ ਇੱਕ ਸਰਵੇ ਹੋਇਆ। ਹਾਰਵਰਡ ਬਿਜ਼ਨਸ ਰਿਵਿਊ ਦੀ ਇੱਕ ਰਿਪੋਰਟ ਦੇ ਅਕੋਰਡਿੰਗ 86% ਐਂਟਰਪ੍ਰੈਨਰਸ ਨੇ ਕਿਹਾ ਕਿ ਉਹਨਾਂ ਦੀ success ਦਾ ਸਭ ਤੋਂ ਵੱਡਾ ਕਾਰਨ ਉਹਨਾਂ ਦਾ mindset ਸੀ। ਤੇ ਜਦੋਂ ਉਹਨਾਂ ਤੋਂ ਇਹ ਪੁੱਛਿਆ ਗਿਆ ਕਿ ਕੀ ਇਹ ਸਾਰਾ ਕੁਝ ਪਲੈਨਿੰਗ ਦੇ ਨਾਲ ਹੁੰਦਾ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਪਲੈਨਿੰਗ ਨਾਲ ਸਾਰਾ ਕੁਝ ਨਹੀਂ ਹੁੰਦਾ, ਪਰ mindset ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਤਾਂ mindset ਕੀ ਕਰਦਾ ਹੈ? Mindset ਬੰਦੇ ਦੇ ਡਿਸੀਜਨ ਮੇਕਿੰਗ ਨੂੰ ਸ਼ੇਪ ਕਰਦਾ ਹੈ। ਕੀ ਫੈਸਲਾ ਲੈਣਾ, ਕਦੋਂ ਲੈਣਾ, ਕਿਵੇਂ ਲੈਣਾ। Mindset ਬੰਦੇ ਨੂੰ ਡਰਨ ਦੀ ਬਜਾਏ failure ਤੋਂ ਸਿੱਖਣ ਦਾ ਨਜ਼ਰੀਆ ਦਿੰਦਾ ਹੈ। ਤੇ ਜਦ ਲੋਕ ਕਹਿੰਦੇ ਨੇ ਕਿ ਇਹ ਨਹੀਂ ਹੋ ਸਕਦਾ, ਤੇ ਉਦੋਂ ਤੁਹਾਡਾ mindset ਕਹਿੰਦਾ ਕਿ ਕਿਉਂ ਨਹੀਂ ਹੋ ਸਕਦਾ। ਤਾਂ video ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰਨੀ ਹੈ, ਇੱਕ ਐਸੀ ਰੀਅਲ ਐਗਜ਼ਾਮਪਲ ਜਿਹਦੇ ਵਿੱਚ ਇੱਕ ਕਾਲੀ ਔਰਤ ਨੇ ਆਪਣੇ mindset ਦੇ ਨਾਲ ਆਪਣੀ ਸਾਰੀ ਦੁਨੀਆ ਬਦਲ ਲਈ। ਓਪਰਾ ਵਿਨਫਰੇ 29 ਜਨਵਰੀ 1954 ਨੂੰ ਬਹੁਤ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਈ ਇੱਕ ਕੁੜੀ, ਜਿਹਦੇ ਕੋਲ ਤਨ ਢੱਕਣ ਲਈ ਕੱਪੜੇ ਨਹੀਂ ਹੁੰਦੇ ਸੀ, ਬੋਰੀਆਂ ਨੂੰ ਕੱਟ ਕੇ ਉਹਦੇ ਗਲ ਵਿੱਚ ਪਾ ਦਿੱਤਾ ਜਾਂਦਾ ਸੀ। ਇੰਨੀ ਗਰੀਬੀ ਦੇ ਬਾਅਦ ਵੀ ਹਲੇ ਸ਼ਾਇਦ ਕੁਦਰਤ ਨੇ ਉਹਨੂੰ ਹੋਰ ਝੰਜੋੜਨਾ ਸੀ। ਓਪਰਾ ਵਿਨਫਰੇ 14 ਸਾਲ ਦੀ ਛੋਟੀ ਜਿਹੀ ਉਮਰ ਦੇ ਵਿੱਚ ਸਰੀਰਕ ਸ਼ੋਸ਼ਣ ਦਾ ਸ਼ਿਕਾਰ ਹੋ ਗਈ ਤੇ ਇੰਨਾ ਕੁਝ ਹੋ ਜਾਣ ਦੇ ਬਾਵਜੂਦ ਵੀ ਉਹ ਕੁੜੀ ਹਾਰੀ ਨਹੀਂ ਤੇ ਉਹਨੇ ਦੁਨੀਆ ਨੂੰ ਦਿਖਾਇਆ ਕਿ ਜੇ ਤੁਹਾਡੇ ਦਰਦ, ਤੁਹਾਡੀਆਂ ਤਕਲੀਫਾਂ ਮਾਈਕ ਫੜ ਲੈਣ, ਫਿਰ ਤੁਸੀਂ ਦੁਨੀਆ ਬਦਲ ਸਕਦੇ ਹੋ। 19 ਸਾਲ ਦੀ ਹੁੰਦੇ ਹੀ ਨਿਊਜ਼ ਸਟੂਡੀਓ ਦੀ ਪਹਿਲੀ ਕਾਲੀ ਕੋ-ਹੋਸਟ ਬਣੀ ਤੇ ਫਿਰ 1986 ਦੇ ਵਿੱਚ ਜਦੋਂ ਉਹਨੇ ਆਪਣੇ ਸ਼ੋਅ ਦਾ ਓਪਰਾ ਵਿਨਫਰੇ ਸ਼ੋਅ ਦੀ ਸ਼ੁਰੂਆਤ ਕੀਤੀ, ਤਾਂ ਫਿਰ ਤਾਂ ਜਿਵੇਂ ਉਹਨੇ ਇਤਿਹਾਸ ਹੀ ਰਚਤਾ। ਦੁਨੀਆ ਦਾ ਹਰੇਕ ਸਿਤਾਰਾ ਓਪਰਾ ਵਿਨਫਰੇ ਦੇ ਸ਼ੋਅ ਦੇ ਵਿੱਚ ਜਾਣ ਲਈ ਬੇਕਰਾਰ ਹੁੰਦਾ ਸੀ। Michael Jackson, Barack Obama, Tom Cruise, Nelson Mandela, Steve Jobs, Lady Gaga, Aishwarya Rai, Priyanka Chopra, ਇਹ ਸਾਰੇ ਜਣੇ ਉਹਦੇ ਸ਼ੋਅ ਦਾ ਹਿੱਸਾ ਬਣੇ। ਤਾਂ ਜਿਹੜੀ ਕੁੜੀ ਕਦੇ ਬੋਰੀਆਂ ਦੇ ਬਣੇ ਕੱਪੜੇ ਪਾਉਂਦੀ ਸੀ, ਅੱਜ ਉਸੇ ਕੁੜੀ ਦੀ ਨੈਟ ਵਰਥ 3 ਅਰਬ ਡਾਲਰ ਹੈ। 71 ਸਾਲ ਦੀ ਓਪਰਾ ਵਿਨਫਰੇ ਅੱਜ ਵੀ ਸਟੇਜ ਤੇ ਸ਼ੇਰਨੀ ਵਾਂਗ ਗਰਜਦੀ ਹੈ ਤੇ ਕਹਿੰਦੀ ਹੈ ਕਿ ਤੁਹਾਡੇ ਹਾਲਾਤ ਭਾਵੇਂ ਕਿਵੇਂ ਦੇ ਵੀ ਹੋਣ, ਪਰ ਜੇ ਤੁਹਾਡੇ ਅੰਦਰ ਜੋਸ਼ ਹੈ, ਜਨੂਨ ਹੈ ਤੇ ਸਟਰੋਂਗ mindset ਹੈ, ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ। ਤਾਂ ਓਪਰਾ ਵਿਨਫਰੇ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸਾਡੇ ਸਰੀਰ ਜਾਂ ਸਾਡੇ ਹਾਲਾਤ ਦੇ ਵਿੱਚ ਕਮਜ਼ੋਰੀ ਨਹੀਂ ਹੁੰਦੀ, ਕਮਜ਼ੋਰੀ ਸਾਡੀ ਸੋਚ ਦੇ ਵਿੱਚ ਹੁੰਦੀ ਹੈ। ਤਾਂ ਅੱਜ ਸਾਰੀ ਦੁਨੀਆ ਸਟਰਗਲ ਕਰ ਰਹੀ ਹੈ, ਪਰ ਜਿੱਤੂਗਾ ਉਹੀ ਜਿਹਦਾ mindset strong ਹੈ। ਤਾਂ ਹੁਣ ਆਪਣੇ ਆਪ ਨੂੰ ਪੁੱਛੋ ਕਿ ਤੁਹਾਡਾ mindset ਕਿੱਧਰ ਦਾ ਹੈ, ਜਿੱਤਣ ਦਾ ਜਾਂ ਹਾਰਨ ਦਾ? ਕਿਉਂਕਿ ਜੇ ਬੰਦੇ ਦੀ ਸੋਚ ਜਿੱਤਣ ਵਾਲੀ ਹੋਊਗੀ ਤਾਂ ਜ਼ਿੰਦਗੀ ਹਰ ਦਿਨ ਇੱਕ ਨਵੀਂ ਜਿੱਤ ਲਿਖੂਗੀ। ਤੇ mindset ਲਈ ਕਿਸੇ ਬੈਕਗ੍ਰਾਉਂਡ, ਕਿਸੇ ਪੈਸੇ ਜਾਂ ਡਿਗਰੀ ਦੀ ਲੋੜ ਨਹੀਂ ਹੁੰਦੀ। ਤੁਸੀਂ ਇਸ video ਨੂੰ ਦੇਖਦੇ ਦੇਖਦੇ ਵੀ ਆਪਣਾ mindset ਬਣਾ ਸਕਦੇ ਹੋ। ਤਾਂ ਇਹ ਸੀ ਮੇਰੀ ਅੱਜ ਦੀ video, ਉਮੀਦ ਕਰਦੀ ਹਾਂ ਤੁਹਾਡੇ ਕੰਮ ਆਊਗੀ।